ਇੱਕ ਤਾਂ ਯਾਰ ਆਹ ਦੇਖੋ, ਇਹਦਾ ਨਾ ਮੂੰਹ ਨਾ ਮੱਥਾ। ਇਹ ਕਹਿੰਦੀ ਜੀ ਮੇਰੇ ਘਰੇ ਆਟਾ ਨਹੀਂ ਸਿੱਟਣਾ ਕਿਸੇ ਨੇ, ਆਟੇ ਦੀ ਬੋਰੀ ਕਿਸੇ ਨੇ ਸਿੱਟਣੀ। ਕਹਿੰਦੀ ਮੈਂ ਜਦੋਂ ਚੰਗੇ ਕੰਮ ਕਰਦੀ ਸੀ ਮੈਨੂੰ ਕਿਸੇ ਨੇ ਸਲਾਹਿਆ ਨਹੀਂ। ਯਾਰ ਤਾਰੀਫ 'ਤੇ ਡਿਪੈਂਡ ਆ ਇਹੋ ਜਿਹੇ ਲੋਕ ਵੀ ਤੁਸੀਂ ਜਿਹੜਾ ਵੀ ਕੰਮ ਕਰੋ ਤੁਹਾਨੂੰ ਤਾਰੀਫਾਂ ਮਿਲਣ, ਤੁਹਾਨੂੰ ਵਾਹ ਵਾਹ ਮਿਲੇ। ਹੁਣ ਤੂੰ ਗਲਤ ਵੀਡੀਓ ਪਾਉਣੀ ਆ, ਹੁਣ ਲੋਕ ਤੇਰੀਆਂ ਤਾਰੀਫਾਂ ਕਰਦੇ ਆ, ਗਾਲਾਂ ਤਾਂ ਹੁਣ ਵੀ ਕੱਢਦੇ ਹੀ ਆ ਨਾ। ਤਾਰੀਫਾਂ ਕਰਨ ਵਾਲੇ ਹੋਣਗੇ ਜਿਹੜੇ ਠਰਕੀ ਹੋਣਗੇ, ਜਿਹੜੇ ਚਾਹੁੰਦੇ ਹੋਣਗੇ। ਜਿਵੇਂ ਇੱਕ ਉਹ ਕੁੜੀ ਸੀਗੀ ਜਸਨੀਤ, ਤਾਰੀਫਾਂ ਵਾਲਿਆਂ ਨੇ ਉਹਦੇ ਵੀ ਕੱਪੜੇ ਲਵਾਤੇ ਸੀਗੇ। ਇੱਕ ਹੋਰ ਸੀਗੀ, ਕੀ ਨਾਂ ਲੈਣਾ ਗਾ, ਆ ਜਿਹੜੇ ਜਿਹਨਾਂ ਨੂੰ ਹੁਣ ਕਮਲ ਕੌਰ ਦੀਆਂ ਜਾਂ ਹੋਰ ਇਹੋ ਜਿਹੀਆਂ ਵੀਡੀਓ ਹਮਾਇਤ ਕਰਦੇ ਆ, ਗਲਤ ਹੋਇਆ ਚੰਗੀਆਂ ਲੱਗਦੀਆਂ ਹਨਾ ਵੀਡੀਓ ਉਹਨੇ ਜਿਨ੍ਹਾਂ ਨੂੰ, ਤਾਂ ਭਾਈ ਉਹ ਆਪਣੀਆਂ ਕੁੜੀਆਂ ਨੂੰ ਕਹੋ ਵੀ ਤੁਸੀਂ ਉਹਨਾਂ ਦੀਆਂ ਵੀਡੀਓ ਸੁਣਿਆ ਕਰੋ ਅਤੇ ਉਹ 'ਤੇ ਵੀਡੀਓ ਬਣਾਇਆ ਕਰੋ ਕਿ ਦੇਖੋ ਜੀ ਕਿੰਨੀ ਚੰਗੀ ਗੱਲ ਕੀਤੀ। ਜਿਹੜੇ ਹਮਾਇਤੀ ਆ, ਜਦੋਂ ਆਪਾਂ ਨੂੰ ਪਤਾ ਕਿ ਟੱਬਰ ਦੇ ਵਿੱਚ ਇਹੋ ਜਿਹੀ ਵੀਡੀਓ ਚੱਲ ਨਹੀਂ ਸਕਦੀਗੀ, ਦੇਖ ਨਹੀਂ ਸਕਦੇਗੇ। ਉਵੇਂ ਤਾਂ ਸਰਕਾਰ ਜੀ ਕਿਸੇ ਨੇ ਕਿਸੇ ਚੀਜ਼ ਬਾਰੇ ਗੱਲ ਕਰਤੀ ਜੀ ਇਹ ਹੇਟ ਸਪੀਚ ਆ, ਫਲਾਨਾ ਗਾ, ਇਹ ਵੀਡੀਓ ਡਾਊਨ ਕਰ ਦਿਓ, ਫਲਾਨਾ ਕਰ ਦਿਓ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਗਾ। ਕਈ ਚੱਕੇ ਵੀ ਆ ਨਾ ਪਹਿਲਾਂ ਇਸ ਗੱਲ ਕਰਕੇ। ਅਤੇ ਇਹ ਜਿਹੜੀ ਹੇਟ ਸਪੀਚ ਨਾਲ ਟੱਬਰਾਂ ਦੇ ਟੱਬਰ, ਜਿਹੜੇ ਸਕੂਲਾਂ ਵਾਲੇ ਜਵਾਕ ਨਿੱਕੀਆਂ ਨਿੱਕੀਆਂ ਕੁੜੀਆਂ ਰੀਲਾਂ ਬਣਾਉਣ ਲੱਗ ਗਈਆਂ ਬੱਚੀਆਂ, ਇਹ ਹੇਟ ਸਪੀਚ ਨਹੀਂ ਹੈ? ਇਹ ਉਦੋਂ ਵੀ ਕੰਮ ਘਟੀਆ ਕੰਮ ਆ ਇਹ। ਅਖੇ ਜੀ ਆਟਾ ਨਹੀਂ ਸਿੱਟਣਾ ਸਾਡਾ ਖਰਚਾ। ਯਾਰ ਜੇ ਹੁਣ ਕੋਈ ਗਰੀਬ ਆ, ਕੁਛ ਤਾਂ ਗਰੀਬ ਵੀ ਨਹੀਂ ਹੈ, ਨਹੀਂ ਮਤਲਬ ਤੁਸੀਂ ਪੈਸੇ ਕਮਾਉਣ ਦੀ ਖਾਤਰ ਲੋਕਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਖਰਾਬ ਕਰੋਗੇ, ਉਹਨਾਂ ਨੂੰ ਤੁਸੀਂ ਗੰਦ ਬੋਲੋਗੇ। ਅੱਜ ਕੱਲ੍ਹ ਬੱਚਿਆਂ ਨੂੰ ਫੋਨ ਫੜਾ ਦਿੰਦੇ ਆ ਨਾ ਮਾਂ ਪਿਓ, ਉਹਨਾਂ ਨੂੰ ਤੁਸੀਂ ਗੰਦੀਆਂ ਗੱਲਾਂ ਸੁਣਾ ਕੇ ਪੈਸੇ ਕਮਾਓਗੇ, ਇਹ ਤੁਹਾਡਾ ਜ਼ਮੀਰ ਆ? ਕੁੜੀਆਂ ਕੰਮ ਕਰਦੀਆਂ ਏ, ਜਿਨ੍ਹਾਂ ਨੂੰ ਆਪਦੀ ਇੱਜ਼ਤ ਦੀ ਅਤੇ ਆਸੇ ਪਾਸੇ ਦੇ ਸਮਾਜ ਦੀ ਪਰਵਾਹ ਹੁੰਦੀ ਆ, ਉਹ ਕੰਮ ਕਰਕੇ ਹੀ ਪੈਸੇ ਕਮਾਉਂਦੀਆਂ। ਤੁਹਾਡੇ ਵਾਂਗੂ ਇਹ ਨਹੀਂ ਕਿ ਉਵੇਂ ਪੈਸੇ ਕਮਾ ਲਓ। ਹੁਣ ਨੀਲੀਆਂ ਵੀਡੀਓ ਲੀਕ ਹੋਈ ਜਾਂਦੀਆਂ। ਤਾਂ ਪੈਸਾ ਕਮਾਉਣਾ ਹੋਵੇ, ਜਿਹੜਾ ਕਿ ਗਰੀਬ ਹੁੰਦਾ, ਗਰੀਬ ਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਦੇ ਇੱਜ਼ਤ ਤੋਂ ਡਿੱਗ ਪਊਗਾ, ਆਪਦੇ ਇਮਾਨ ਤੋਂ ਡਿੱਗ ਪਊਗਾ। ਮੇਰੇ ਘਰੇ ਜੀ ਆਟਾ ਨਹੀਂ ਸਿੱਟਣਾ ਕਿਸੇ ਨੇ, ਫਲਾਨਾ ਨਹੀਂ ਸਿੱਟਣਾ ਗਾ। ਤੂੰ ਮਿਹਨਤ ਕਰ ਨਾ, ਤੂੰ ਜੋਬ ਕਰ। ਹੈਂ, ਬਾਹਰ ਦੇਸਾਂ ਦੇ ਵਿੱਚ ਕੁੜੀਆਂ ਦੋ ਦੋ ਜੋਬਾਂ ਕਰਦੀਆਂ, ਟਫ ਜੋਬਾਂ ਕਰਦੀਆਂ। ਜਿਨ੍ਹਾਂ ਨੇ ਗਲਤ ਕੰਮ ਕਰਨੇ ਬਾਈ, ਉਹਨੇ ਗਲਤ ਹੀ ਕਰਨੇ ਆ। ਉਹ ਇਹ ਬਹਾਨਾ ਨਹੀਂ ਲਾ ਸਕਦੇ ਕਿ ਸਾਡਾ ਖਰਚਾ ਸਾਡੀਆਂ ਗਲਤ ਰੀਲਾਂ ਤੋਂ ਅਸੀਂ ਗਲਤ ਸਿੱਖਿਆ ਦੇਵਾਂਗੇ, ਇਹ ਵਾਇਰਲ ਹੁੰਦੀਆਂ। ਜਿਹੜੇ ਤੁਹਾਡੇ ਫੋਲੋਵਰ ਉਹ ਤਮਾਸ਼ੇ ਦੇਖਣ ਵਾਲੇ ਹੁੰਦੇ ਆ, ਉਹ ਫੋਲੋਵਰ ਨਹੀਂ ਹੁੰਦੇਗੇ। ਕਿਹੋ ਜਿਹੀ ਯਾਰ ਸੋਚ ਇਹਨਾਂ ਦੀ ਗਰਕੀ ਪਈ ਆ ਵੀ ਤੁਹਾਨੂੰ ਵਾਹ ਵਾਹ ਤੋਂ ਬਿਨਾਂ ਤੁਹਾਨੂੰ ਉਹ ਨਹੀਂ ਹੁੰਦਾ ਗਾ। ਮੈਥੋਂ ਵੀ ਕੁਛ ਅਖੇ ਜੀ ਮੇਰੀ ਤਾਰੀਫ ਨਹੀਂ ਕੀਤੀ ਕਿਸੇ ਨੇ, ਮੈਂ ਚੰਗੇ ਕੰਮ ਜਦੋਂ ਕੀਤੇ। ਯਾਰ ਕਮਾਲ ਦੀ ਗੱਲ ਹੋ ਗਈ ਆ। ਤਾਂ ਦੁਨੀਆ ਚੰਗੇ ਤੋਂ ਚੰਗੇ ਕੰਮ ਲੁਕੋ ਕੇ ਕਰਦੀ ਆ। ਨੇਕੀ ਕਰ, ਕਹਿੰਦੇ ਹੁੰਦੇ ਆ, ਦਰਿਆ ਮੇ ਡਾਲ। ਇਹ ਕਹਿੰਦੀ ਜੀ ਮੇਰੇ ਤੇ ਲੋਕ ਮਨੀਟਰ ਮੈਨੂੰ ਕਰਨ, ਮੈਂ ਜਿਹੜਾ ਵੀ ਕੰਮ ਕਰਾਂ ਉਹਦੀ ਵਾਹ ਵਾਹ ਹੋਵੇ। ਕਮਾਲ ਹੋ ਗਈ ਯਾਰ। ਆਹ ਦੇਖ ਲਓ ਕੁੜੀਆਂ ਕੰਮ ਕਰਦੀਆਂ, ਜਿਨ੍ਹਾਂ ਨੇ ਇੰਨੇ ਬੰਦਿਆਂ ਦੇ ਬਰੋਬਰ ਕੰਮ ਕਰਦੀਆਂ, ਜਿਨ੍ਹਾਂ ਨੂੰ ਆਪਦੀ ਇੱਜ਼ਤ ਤੇ ਸਮਾਜ ਦੀ ਪਰਵਾਹ ਹੁੰਦੀ ਆ, ਜਿਨ੍ਹਾਂ ਦੀ ਹੁਣ ਇਹ ਪੁੱਛਣ ਵਾਲੀ ਗੱਲ ਆ ਵੀ ਜਿਹੜੀਆਂ ਹੁਣ ਇਹ ਗਲਤ ਵੀਡੀਓ ਪਾਉਂਦੀਆਂ, ਡਬਲ ਮੀਨਿੰਗ ਪਾਉਂਦੀਆਂ, ਅੰਗ ਪ੍ਰਦਰਸ਼ਨ ਕਰਦੀਆਂ, ਉਹਨਾਂ ਨੂੰ ਕੋਈ ਸੁਪਨਾ ਆ ਗਿਆ ਸੀਗਾ ਵੀ ਇਸ ਤਰ੍ਹਾਂ ਕਰੀਏ? ਉਹਨਾਂ ਨੇ ਕਿਤੋਂ ਦੇਖਿਆ, ਕਿਤੋਂ ਸੁਣਿਆ, ਤਾਂ ਫੇਰ ਹੀ ਉਹਨਾਂ ਨੂੰ ਫੁਰਨਾ ਫੁਰਿਆ ਨਾ ਵੀ ਅਸੀਂ ਵੀ ਕਰੀਏ, ਵੀ ਇਹਨੂੰ ਪੈਸੇ ਬਣਦੇ ਆ। ਤਾਂ ਐਵੇਂ ਮਗਰ ਦੀ ਮਗਰ ਸਾਰੇ ਚੀਜ਼ ਜਿਹੜੇ ਬੱਚੇ, ਨਵੀਆਂ ਕੁੜੀਆਂ ਨਿੱਕੀਆਂ ਨਿੱਕੀਆਂ ਰੀਲਾਂ ਬਣਾਉਣ ਲੱਗ ਗਈਆਂ, ਉਹ ਖਰਾਬ ਹੁੰਦੀਆਂ। ਇਹ ਸਾਰਾ ਮੁੱਦਾ ਗਾ। ਹਾਂ, ਜਿਹੜੇ ਚਾਹੁੰਦੇ ਆ ਵੀ ਸਾਡੀਆਂ ਕੁੜੀਆਂ ਵੀ ਖਰਾਬ ਹੋ ਜਾਣ, ਸਾਡੀਆਂ ਭੈਣਾਂ ਵੀ ਖਰਾਬ ਹੋ ਜਾਣ, ਤਾਂ ਉਹ ਇਹਨਾਂ ਨੂੰ ਸਪੋਰਟ ਕਰੋ, ਕਿਉਂਕਿ ਘੁੰਮ ਘੁਮਾ ਕੇ ਜਦੋਂ ਤੁਸੀਂ ਆਪਦੇ ਬੱਚੇ ਨੂੰ ਨਵਾਂ ਫੋਨ ਦਿਓਗੇ, ਉਹਨਾਂ ਕੋਲ ਇਹਨਾਂ ਦੀਆਂ ਰੀਲਾਂ ਪਹੁੰਚ ਹੀ ਜਾਣੀਆਂ ਏ। ਸਿੱਧੀ ਜਿਹੀ ਗੱਲ ਆ, ਇਹ ਨਹੀਂ ਸਮਝ ਆਉਂਦੀ। ਜੱਦੇ ਹੋਏ ਆ ਇਹਦੇ ਜੀ ਆਜ਼ਾਦੀ ਦੇ, ਡੈਮੋਕ੍ਰੇਸੀ ਦੇ। ਡੈਮੋਕ੍ਰੇਸੀ ਤਾਂ ਹੋਰ ਦੇਸ਼ਾਂ ਦੇ ਵਿੱਚ ਵੀ ਹੈਗੀ ਆ, ਇੰਨਾ ਗੰਦ ਕਿਤੇ ਨਹੀਂ ਪਾਇਆ ਹੋਇਆ ਗਾ। ਚਲੋ ਠੀਕ ਆ ਬਾਈ।